ਬਟਾਲਾ ਨਜ਼ਦੀਕ ਪੈਂਦੇ ਇਤਿਹਾਸਿਕ ਕਸਬਾ ਧਿਆਨਪੁਰ ਵਿਖੇ ਉਸ ਸਮੇਂ ਮਾਤਮ ਛਾ ਗਿਆ ਜਦੋਂ ਆਪਣੇ ਪਤੀ ਅੰਮ੍ਰਿਤ ਕੁਮਾਰ ਨਾਲ ਮਾਤਾ ਦੇ ਬੈਸ਼ ਨੂੰ ਦੇਵੀ ਦੇ ਦਰਸ਼ਨ ਕਰਨ ਗਈ ਨਵ ਦੁਲਹਨ ਸਪਨਾ ਦੀ ਬੈਸ਼ ਨੂੰ ਦੇਵੀ ਵਿਖੇ ਪਹਾੜ ਖਿਸਕ ਜਾਣ ਕਾਰਨ ਵਾਪਰੇ ਹਾਦਸੇ ਵਿੱਚ ਮੌਤ ਹੋ ਗਈ। ਇਹ ਸਮਾਚਾਰ ਪਿੰਡ ਧਿਆਨਪੁਰ ਵਿਖੇ ਪੂਜਾ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਦੇਵਰ ਦੀਪੂ ਨੇ ਰੋਂਦਿਆਂ ਹੋਇਆਂ ਦੱਸਿਆ ਕਿ ਉਸ ਦਾ ਪ੍ਰਮੇਤ ਕੁਮਾਰ ਜੋ ਵਿਦੇਸ਼ ਤੋਂ ਪਰਤਣ ਉਪਰੰਤ 28 ਜੁਲਾਈ ਨੂੰ ਸਪਨਾ ਵਾਸੀ ਅੰਮ੍ਰਿਤਸਰ ਨਾਲ ਵਿਆਹਬੰਧਨ ਵਿੱਚ ਬੰਦੇ ਸਨ ਤੇ ਐਤਵਾਰ ਨੂੰ ਸਪਨਾ ਜਿਸ ਨੂੰ ਸਾਡੇ ਪਰਿਵਾਰਕ ਜੀ ਸੇਖਾਂ ਵੀ ਕਹਿੰਦੇ ਹਨ ਤੇ ਆਪਣੇ ਪਤੀ ਮਿਤ ਕੁਮਾਰ ਸਮੇਤ ਮਾਤਾ ਵੈਸ਼ਨੂ ਦੇਵੀ ਜੀ ਦੇ ਦਰਸ਼ਨ ਕਰਨ ਲਈ ਗਏ ਹੋਏ ਸਨ ਜਦ ਕਿ ਅੱਜ ਪਰਿਵਾਰਕ ਜੀਆ ਨੂੰ ਪਤਾ ਲੱਗਾ ਕਿ ਉਹਨਾਂ ਦੀ ਸਪਨਾ ਦਾ ਦੇਹਾਂਤ ਹੋ ਗਿਆ ਪਰਿਵਾਰਕ ਜੀਆ ਨੇ ਦੱਸਿਆ ਕਿ ਸਪਨਾ ਆਪਣੇ ਮਾਤਾ ਪਿਤਾ ਦੀ ਇਕਲੌਤੀ ਲਾਡਲੀ ਪਰਵਾਰਕ ਜੀ ਨੇ ਵੀ ਦੱਸਿਆ ਕਿ ਮਿਤ ਕੁਮਾਰ ਵਿਦੇਸ਼ ਤੋਂ ਪਰਤਣ ਉਪਰੰਤ ਸ਼ਾਦੀ ਕਰਕੇ ਇਸ ਵੇਲੇ ਕੋਟਲੀ ਸੂਰਤ ਮੱਲੀ ਵਿੱਚ ਜੂਸ ਬਾਰ ਦੀ ਦੁਕਾਨ ਕਰ ਰਿਹਾ ਤੇ ਇੱਕ ਮਹੀਨਾ ਪਹਿਲਾਂ ਹੋਏ ਵਿਆਹ ਦੇ ਅਜੇ ਚਾ ਵੀ ਪੂਰੇ ਨਹੀਂ ਹੋਏ ਸਨ ਕਿ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪਰ ਇੱਕ ਕਿੰਨਾ ਹਜੇ ਵਿਆਹ ਨੂੰ ਹੋਇਆ ਵਾ ਵੈਸ਼ਨ ਦੇ ਵਿਗਾਇਏ ਸੀ ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ। ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਜੱਟ ਕਿਤੇ ਸਾਡੀ ਭਾਬੀ ਦੀ ਤਅਤੂ ਹੋਈ ਸਭ ਤੋਂ ਛੋਟੀ ਭਾਬੀ ਸੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀ ਇਹਦੇ ਚਾਹ ਨਹੀਂ ਪੂਰੇ ਤੇ ਸਾਡੇ ਹਾਂਜੀ ਹਾਂਜੀ ਭਾਜਾ ਦੇ ਚਾਵਣੀ ਆ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ ਪਹਿਲੀ ਵਾਰੀ ਤੂੰ ਮਾਰਾ ਲੈ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲੋਂ ਕਿ ਮੇਰੀ ਧੀ ਆਈ ਆ ਤੇ ਮਾਰਾ ਤੈਨੂੰ ਜਾਵਦਾ ਦਰਸ਼ਨ ਹੀ ਨਹੀਂ ਦਿੱਤੇ ਮਾਰਾ ਨੇ ਉਹਦੀ ਮਨਜ਼ੂਰੀ ਨਹੀਂ ਪਾਈ ਹੋਇਆ ਇਹ ਗੱਲ ਦੋਰੀ ਆ ਗਈ ਕੋਈ ਭਾਈ ਤੁਰੇ ਦੇ 5 ਵਜੇ ਨੇ ਤੁਰੇ ਸ਼ੈਲ 10:00 9 ਵਜੇ ਤੱਕ ਆ ਜੂਗੇ ਜਨਨਵਾਸ ਸ੍ਰਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਹੀ ਹਾਂ ਠਾਈ ਗੱਲ ਤੁਨੇ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ ਇੱਕ ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ਼ਨੂ ਦੇ ਵੀ ਮਾਤਾ ਦੇ ਘਰੇ ਕੱਲ ਜੀ ਤੈਕ ਨੂੰ ਗਏ ਰਾਤ ਇਹ ਉੱਥੇ ਰਹੇ ਆ ਉਹਨਾਂ ਨੇ ਫੋਨ ਕੀਤਾ ਤੇ ਅਸੀਂ ਸਿਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਜ਼ਰਾ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਹੀ ਯਾਤਰਾ ਕਰਾਂਗੇ ਜੀ ਸਵੇਰੇ 2:30 ਵਜੇ ਹਮ ਨੂੰ ਫੋਨ ਆ ਗਿਆ ਜੀ ਇਸ ਵੇਲੇ ਸਤਨਾ ਨਿਪਰਾ ਮੇਰੇ ਨੇ ਬੁਲ ਕੇ ਤਾਂ ਮੈਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਹਿੰਦੇ 9 ਵਜੇ ਮੈਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਕਹਿੰਦੇ ਮਜ਼ਰਾ ਕਟਰੇ ਲੈ ਗਏ ਹਸਪੀਟਲ ਦੇ ਵਿੱਚ ਤੇ ਟਰੇ ਜਾ ਕੇ ਜੀ ਉਹਨਾਂ ਨੂੰ 2:30 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਗ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਦਾ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹ ਪੇਕੇ ਦਾ ਨਾਲ ਸਪਨਾ ਹਾਂ। ਮਨੇ ਕਹਿਆ ਵੀ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਆਣ ਦੇ ਵਿੱਚ ਹੋਈ। ਅਜੇ ਤਾਂ 1 ਮਹੀਨਾ ਹੋਇਆ ਗਿਆ ਉਹਨਾਂ ਚਾਹ ਵੀ ਹਾਂ ਹਾਂਜੀ ਹਾਂਜੀ 1 ਮਹੀਨਾ ਜੇ ਉਹਨੂੰ ਕੋਦੇ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਆ ਪੀ ਕੇ ਦੇਖਿਆ ਜੀ। ਅੰਮ੍ਰਿਤਸਰੋਂ ਉਹਨਾਂ ਦਾ ਵਿਆਹ ਕਿੱਧਰ ਦੀ ਜਿਸ ਜੀਪਰੇ ਦੀ। ਸਾਨੂੰ ਕਿਸੇ ਗੱਲ ਦੀ ਇਹ ਤਾਂ ਗੱਲ ਦੀ ਚਿੰਤਾ ਹੀ ਨਹੀਂ ਤੇ ਆ ਗੱਲ ਦਾ ਇਹਨਾਂ ਨਾਲ ਲੈਣਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਸ਼ਾਹਦ ਤੇ ਲੱਗੇ ਪੰਜ-ਛੇ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਤੇ ਕਹਿੰਦਾ ਕਿ ਨਾ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਦੇ ਨਾਲ ਜੇ ਕੋਈ ਗੱਲ ਨਹੀਂ ਕਿਸੇ ਫੋਟੋ ਖਿੱਚਣ ਲੱਗਿਆਂ ਸ਼ੈੱਡ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਹੋ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਹੈ ਇਹਦੇ ਮੌਕੇ ਤੇ ਡੈਥ ਹੋ ਗਈ ਜੀ ਦੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਇਹਨੂੰ ਦੱਸਿਆ ਫੋਨ ਕਰਕੇ ਕਿ ਮਜ਼ਰਾ ਇੱਕ ਲੇੜੀ ਜੀ ਦਾ ਉਹਦੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਆ ਸੀ ਤੇ ਮੇਰਾ ਭਰਾ ਜਿਹੜਾ ਸੀ ਸੱਚ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਤਾਂ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕ ਮਰੀ ਹੋਣਗੀਆਂ ਉਮਰ ਨੇ ਹੁਣੇ 28 29 ਸਾਲ ਦੀ ਰਾਜੀ ਉਹ 26 27 ਸਾਲ ਦੀ ਕੁੜੀ ਦੀ ਹੋਏਗੀ ਜੀ ਸਾਡੀ ਉਮਰ ਅਜੇ ਸਾਡੇ ਚਾਹ ਨਹੀਂ ਪੂਰੇ ਨਥੇ ਜੀ ਸਾਰੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਆਉਣੇ ਆ ਸਾਨੂੰ ਆਪੋ ਕੇ ਨੇ ਮੈਸੇਜ ਕੀਤਾ ਕਿ ਇਹ ਸਾਰਾ ਹਫ਼ਤਾ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅੱਤੇ ਲੈ ਕੇ ਆਉਣਗੇ ਤੇ ਤੁਸੀਂ ਮਤਲਬ ਨਾ ਮੈਂ ਵੀ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬੱਸ ਸੇੜਦੇ ਬੱਸ ਇਦਾਂ ਬੁੰਦਲੇ ਫਿਰਨ ਦੇ ਉਹਨੂੰ ਕੋਈ ਕਹਿਦਾ ਸੀ ਕੋਈ ਨਹੀਂ ਵੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕਮਸੀ ਜੀ ਸਾਨੀ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज